ਆਨੰਦਪੁਰ ਸਾਹਨੇਵਾਲ ਦੇ ਵਿੱਚ ਅੱਜ ਜਿੰਦੀ ਸਾਹਨੇਵਾਲ ਅਤੇ ਨੌਜਵਾਨਾਂ ਵੱਲੋਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਸ ਖੂਨਦਾਨ ਕੈਂਪ ਦੇ ਵਿੱਚ ਸਹਿਯੋਗ ਦੇ ਰਹੇ ਆ।
ਸਰ ਜੀ, ਇਹ ਸਾਡਾ ਚੌਥਾ ਖੂਨਦਾਨ ਕੈਂਪ ਆ। ਸਾਡੇ ਨਾਲ ਇੱਥੇ ਸਾਡੇ ਸ਼ਹਿਰ ਦੇ ਤੇ ਆਲੇ ਦੁਆਲੇ ਪਿੰਡਾਂ ਦੇ 100-150 ਨੌਜਵਾਨ ਜੁੜਿਆ ਹੋਇਆ ਜੀ। ਕਿਤੇ ਵੀ ਸਾਨੂੰ ਬਲੱਡ ਦੀ ਲੋੜ ਪੈ ਜਾਂਦੀ ਹੈ, ਕਿਸੇ ਹਸਪੀਟਲ ਦੇ ਵਿੱਚ ਵੀ, ਕਿਸੇ ਪੇਸ਼ੈਂਟ ਨੂੰ ਵੀ, ਸਾਡੇ ਮੁੰਡੇ ਉੱਥੇ ਜਾ ਕੇ ਅਸੀਂ ਉਹਨਾਂ ਨੂੰ ਭੇਜਦੇ ਹਾਂ। ਕਿਸੇ ਨੂੰ ਵੀ ਕਿਸੇ ਕਿਸਮ ਦੀ ਸਾਡੀ ਸਹਾਇਤਾ ਦੀ ਲੋੜ ਆ, ਅਸੀਂ ਹਰ ਕਿਸਮ ਦੀ ਸਹਾਇਤਾ ਕਰਦੇ ਹਾਂ। ਸਾਡਾ ਜਿੰਦੀ ਵੀਰ ਆ ਜੀ, ਇਹਦਾ ਕਲੱਬ ਦਾ ਪ੍ਰਧਾਨ, ਤੇ ਉਹ ਕਈ ਹਸਪੀਟਲਾਂ ਵਿੱਚ ਸੇਵਾਵਾਂ ਨਿਭਾ ਰਹੇ ਨੇ ਆਪਣੀਆਂ, ਤੇ ਲਗਾਤਾਰ ਉਹ ਇਹਦੇ ਵਿੱਚ ਅਸੀਂ ਹਰੇਕ ਤਰ੍ਹਾਂ ਦੀ ਪੇਸ਼ੈਂਟਾਂ ਦੀ ਸੇਵਾ ਕਰਦੇ ਹਾਂ ਜੀ। ਬਲੱਡ ਖੂਨ ਜਿਹੜਾ ਬਲੱਡ ਦਾਨ ਆ, ਬਹੁਤ ਮਹਾਂਦਾਨ ਆ ਜੀ।
ਅੱਜ ਕੀ ਟਾਰਗੇਟ ਰੱਖਿਆ ਗਿਆ ਇਹਦੇ ਬਾਰੇ?
ਅੱਜ ਸਾਡਾ 100 ਤੋਂ 150 ਤੱਕ ਯੂਨਿਟ ਦਾ ਟਾਰਗੇਟ ਹੈਗਾ ਜੀ। ਹਾਂਜੀ।
ਤੇ ਕਿੱਥੋਂ ਕਿੱਥੋਂ ਨੌਜਵਾਨ ਆਉਂਦੇ ਆ ਫਿਰ?
ਇਹ ਸਾਡਾ ਸਮਰਾਲਾ ਕਲੱਬ ਦੇ ਨਾਲ ਅਟੈਚਮੈਂਟ ਹੈ ਜੀ। ਸਮਰਾਲੇ ਤੋਂ ਘੱਟੋ ਘੱਟ 20 ਪਿੰਡਾਂ ਦੇ ਨੌਜਵਾਨ ਆਉਣਗੇ ਜੀ ਅੱਜ ਸਾਡੇ ਕੋਲ।
ਕੀ ਨਾਮ ਵੀਰੇ?
ਮੇਰਾ ਨਾਮ ਅੰਕੁਸ਼ ਹੈ ਜੀ, ਆਨੰਦਪੁਰ ਪਿੰਡ ਤੋਂ ਜੀ। ਨੌਜਵਾਨਾਂ ਨੂੰ ਇਹੀ ਸੇਧ ਦੇਣਾ ਚਾਹੁੰਦੇ ਆ ਜੀ, ਖੇਡਾਂ ਵੱਲ ਜੁੜੋ, ਨਸ਼ੇ ਤੋਂ ਦੂਰ ਰਹੋ ਤੇ ਵੱਧ ਤੋਂ ਵੱਧ ਸਾਡੇ ਨਾਲ ਯੋਗਦਾਨ ਪਾਓ ਜੀ ਇਹ ਕੈਂਪ 'ਚ, ਕਿ ਆਪਾਂ ਇੱਕ ਯੂਨਿਟ ਦੇ ਨਾਲ ਕਿਸੇ ਦੀ ਜਾਨ ਬਚਾ ਸਕਦੇ ਹਾਂ। ਸੋ ਇਹ ਚੀਜ਼ ਬਹੁਤ ਜ਼ਰੂਰੀ ਹੈ ਜੀ, ਨਾਲੇ ਆਪਣਾ ਵੀ ਸਰੀਰ ਤੰਦਰੁਸਤ ਰਹਿੰਦਾ ਜੀ ਇਹ ਚੀਜ਼ ਨਾਲ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਜ਼ਰੂਰ ਸਹਿਯੋਗ ਦਿਓ।
ਸਾਡੇ ਜਿਹੜਾ ਜਿੰਦੀ ਵੀਰ ਆ ਸਾਹਨੇਵਾਲ ਤੋਂ, ਇਹ ਤੁਹਾਨੂੰ ਪਤਾ ਹੀ ਹੈ, ਇਹ ਕਈ ਸਮੇਂ ਤੋਂ, ਲੰਬੇ ਸਮੇਂ ਤੋਂ ਸਮਾਜ ਸੇਵਾ ਕਰਦੇ ਆ ਰਹੇ ਆ। ਇਹ ਵੀਰੇ ਦਾ ਨੇਚਰ ਵੀ ਇੰਨਾ ਵਧੀਆ ਵਾ ਤੇ ਸਮਾਜ ਸੇਵਾ ਵੀ ਇੰਨੀ ਕਰਦੇ ਆ ਦੱਬ ਕੇ, ਜਦ ਕਿ ਇਹਨਾਂ ਨੂੰ ਕੋਈ ਕਿਸੇ ਨਾਲ ਲੈਣ ਦੇਣ ਨਹੀਂ ਹੈਗਾ। ਸਮਾਜ ਸੇਵਾ ਦੇ ਵਿੱਚ ਇਹ ਰੁਝਾਨ ਆਪਣਾ ਬੀਜੀ ਰੱਖਦੇ ਆ। ਤੇ ਜਿਹੜਾ ਵੀਰਾ ਅੱਜ ਸਾਡੇ ਜਿੰਦੀ ਵੀਰਾ ਚੌਥਾ ਬਲੱਡ ਕੈਂਪ ਜਿਹੜਾ ਲਾਇਆ ਵੀਰ ਨੇ, ਵੀਰ ਨੂੰ ਜਦੋਂ ਮਰਜ਼ੀ ਫੋਨ ਲਾ ਲਓ, ਰਾਤ ਬਰਾਤੇ ਜਦੋਂ ਮਰਜ਼ੀ, ਐਨੀ ਟਾਈਮ, ਜਿੱਥੇ ਮਰਜ਼ੀ ਲੁਧਿਆਣੇ ਵਿੱਚ ਵੀ ਬਲੱਡ ਦੀ ਲੋੜ ਆ, ਕਿਸੇ ਗਰੀਬ ਪਰਿਵਾਰ ਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਤਾਂ ਜਿੰਦੀ ਵੀਰ ਹਮੇਸ਼ਾ ਪਹਿਲ ਦੇ ਆਧਾਰ 'ਤੇ ਖੜ੍ਹਾ ਹੁੰਦਾ ਵਾ। ਤੇ ਇਹੀ ਕਾਰਨ ਆ ਜਿੰਦੀ ਵੀਰ ਦੇ ਨਾਲ ਯੂਥ ਇੰਨਾ ਜੁੜਿਆ ਹੋਇਆ, ਪਰਿਵਾਰ ਇੰਨੇ ਜੁੜੇ ਹੋਏ ਆ, ਕਿਉਂਕਿ ਵੀਰਾ ਕਿਸੇ ਨੂੰ ਨਾ ਨਹੀਂ ਕਰਦਾ। ਤਾਂ ਹੀ ਅਸੀਂ ਅੱਜ ਆਏ ਹਾਂ, ਅਸੀਂ ਆਪਣੇ ਭਰਾ ਦੇ ਨਿੱਕੇ ਨਿਮਾਣੇ 'ਤੇ ਪਹੁੰਚੇ ਇੱਥੇ, ਤੇ ਅਸੀਂ ਭਰਾ ਦਾ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਤਾਂ ਵੀਰ ਨਾਲ ਹਮੇਸ਼ਾ ਖੜ੍ਹੇ ਹਾਂ ਜੀ।
ਹਾਂਜੀ ਤਲਵਾੜਾ ਜੀ, ਤੁਸੀਂ ਪਹੁੰਚੇ ਹੋ ਅੱਜ ਸਪੋਰਟ ਕਰਨ ਦੇ ਲਈ ਜਿੰਦੀ ਭਾਈ ਦੀ, ਕਿਸ ਤਰ੍ਹਾਂ ਦੇ ਕੰਮ ਕਰ ਰਹੇ ਆ ਇੱਥੇ ਸਾਹਨੇਵਾਲ ਦੇ ਵਿੱਚ ਜਿੰਦੀ ਭਾਈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਜਿੰਦੀ ਭਾਜੀ ਸਾਡੇ ਇਸ ਹਲਕੇ ਦੀ ਸਾਹਨੇਵਾਲ ਦੀ ਮਾਣ ਸ਼ਾਨ ਨੇ, ਅਸੀਂ ਇਹਨਾਂ ਨੂੰ ਅੱਜ ਨਹੀਂ, ਮੈਂ ਆਪਣੇ ਨਿੱਜੀ ਤੌਰ ਤੇ ਮੈਂ ਇਹਨਾਂ ਨੂੰ ਵਿੱਚ ਵੀ ਦੇਖਿਆ, ਜੋ ਕਿ ਇਹਨਾਂ ਨੇ ਇੱਕ ਮੇਰੇ ਸਾਹਮਣੇ ਜਿਹੜੇ ਬੰਦੇ ਨੂੰ ਡਾਕਟਰਾਂ ਨੇ ਕਹਿਤਾ ਸੀ ਵੀ ਇਹ ਬੰਦਾ ਨਹੀਂ ਬਚ ਸਕਦਾ, ਪਰ ਇਹ ਬੰਦੇ ਨੇ ਵੀ ਜਿੰਦ ਜਾਨ ਕਰਕੇ ਰਾਤ ਨੂੰ 2:30 ਵਜੇ ਅਸੀਂ ਦੋਨੋਂ ਜਣੇ ਗਏ, ਇਹਨਾਂ ਨੇ ਆਪਣੀ ਸਪੈਸ਼ਲ ਡਾਕਟਰ ਦੀ ਟੀਮ ਲਵਾ ਕੇ ਉਹ ਬੰਦੇ ਦਾ ਇਲਾਜ ਕਰਵਾਇਆ। ਤਾਂ ਜੋ ਕੈਂਪ ਲਾਉਂਦੇ ਆ, ਬਲੱਡ ਕੈਂਪ, ਇਹ ਚੌਥਾ ਕੈਂਪ ਹੈ। ਮੈਂ ਇਹਨਾਂ ਦਾ ਆਪਣੇ ਵੱਲੋਂ, ਮੈਂ ਆਪਣੇ ਮਹੱਲੇ ਵੱਲੋਂ ਮੈਂ ਇਹਨਾਂ ਦਾ ਰਿਣੀ ਆ ਔਰ ਧੰਨਵਾਦ ਕਰਦਾ ਵੀ ਇਹੋ ਜਿਹੇ ਮੇਰੇ ਵੀਰ ਜੁਝਾਰੂ ਵੀਰ ਇਹ ਆਪਣੇ ਸਮਾਜ ਵਾਸਤੇ ਕੰਮ ਕਰਦੇ ਰਹਿਣ, ਤਾਂ ਜੋ ਸਾਡਾ ਵੀ ਮਾਣ ਵਧੇ ਔਰ ਸਾਡੇ ਨੌਜਵਾਨ ਜਿੰਨੇ ਹੈਗੇ ਨਸ਼ਿਆਂ ਤੋਂ ਦੂਰ ਰਹਿ ਕੇ ਇਹ ਜਿਹੇ ਵੀਰ ਨਾਲ, ਜਿੰਦੀ ਭਾਜੀ ਨਾਲ, ਇਹੋ ਜਿਹੇ ਸਮਾਜ ਸੇਵੀ ਜਿਹੜੇ ਸਾਡੇ ਮੇਰੇ ਵੀਰ ਨੇ, ਇਹਨਾਂ ਨਾਲ ਜੁੜ ਕੇ ਅਸੀਂ ਸਾਰੇ ਆਪਣਾ ਆਪਣਾ ਪਾਰਾ ਤਾਰਾ ਕਰ ਸਕੀਏ, ਤਾਂ ਜੋ ਅਸੀਂ ਆਪਣੀ ਵਧੀਆ ਹੈਲਥ ਬਣਾ ਸਕੀਏ।
ਬਹੁਤ ਹੀ ਵਧੀਆ ਉਪਰਾਲਾ, ਖੂਨਦਾਨ ਕਹਿੰਦੇ ਮਹਾਂਦਾਨ, ਇਹ ਤਾਂ ਲੋਕਾਂ ਦੇ ਜੀਵਨ ਨੂੰ ਨਵੀਂ ਸੇਧ ਦੇਣ ਵਾਲਾ ਗੱਲ ਹੈ। ਕਈ ਵਾਰੀ ਹੋਸਪਿਟਲਾਂ 'ਚ ਆਪਾਂ ਦੇਖਦੇ ਹਾਂ, ਬਲੱਡ ਪਿੱਛੇ ਲੋਕ ਬਿਲਕਦੇ ਫਿਰਦੇ ਆ, ਬਲੱਡ ਨਹੀਂ ਮਿਲਦਾ। ਜਦੋਂ ਇੱਦਾਂ ਦੇ ਕੈਂਪ ਲਾ ਕੇ ਬਲੱਡ ਬੈਂਕ ਦੇ ਵਿੱਚ ਐਕਸੈਸ ਹੋ ਜਾਂਦਾ, ਬਲੱਡ ਬੈਂਕਾਂ ਦੇ ਵਿੱਚ ਜਦੋਂ ਕਿਸੇ ਇਹੋ ਜਿਹੇ ਮਰੀਜ਼ ਦੀ ਜਾਨ ਬਚਦੀ ਆ। ਇਹ ਦਾਨ ਕੀਤਾ ਹੋਇਆ ਭਾਵੇਂ ਆਪਾਂ ਨੂੰ ਸਾਹਮਣੇ ਨਹੀਂ ਦਿਖਦਾ, ਪਰ ਅਣਜਾਣੇ 'ਚ ਇਹ ਬਹੁਤ ਵੱਡਾ ਦਾਨ ਆ।
ਜਦੋਂ ਆਪਾਂ ਬਲੱਡ ਡੋਨੇਟ ਕਰਦੇ ਹਾਂ ਨਾ, ਇੱਕ ਫੀਲਿੰਗ ਇੰਨੀ ਕੁ ਫਰੈਸ਼ ਆਉਂਦੀ ਆ ਕਿ ਬੰਦਾ ਖੁਦ ਹੀ ਨਸ਼ਿਆਂ ਤੋਂ ਦੂਰ ਰਹਿੰਦਾ ਅਤੇ ਇੱਕ ਜਾਗਰੂਕਤਾ ਪੈਦਾ ਹੁੰਦੀ ਆ ਵੀ ਸਮਾਜ ਪ੍ਰਤੀ ਆਪਾਂ ਨੂੰ ਭਲਾ ਹੀ ਕਰਨਾ ਚਾਹੀਦਾ ਵਾ ਇਨਸਾਨ ਦਾ।
ਹਾਂਜੀ ਵੀਰ ਜੀ, ਕੀ ਨਾਮ ਆ ਜੀ?
ਨਾ ਗੁਰਪ੍ਰੀਤ ਸਿੰਘ ਨਾਮ ਆ ਜੀ ਮੇਰਾ।
ਕਿੱਥੋਂ ਆਏ?
ਆਪਾਂ ਦੁਆਬਾ ਹਸਪੀਟਲ ਬਲੱਡ ਬੈਂਕ ਜਲੰਧਰ ਤੋਂ ਆਏ ਹਾਂ ਜੀ ਅਤੇ ਖੂਨਦਾਨ ਕੈਂਪ ਚੱਲ ਰਿਹਾ ਅੱਜ। ਜਿੰਦੀ ਭਾਜੀ ਉਹਨਾਂ ਵੱਲੋਂ ਲਗਾਇਆ ਗਿਆ ਇਹ ਖੂਨਦਾਨ ਕੈਂਪ। ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ ਉਪਰਾਲਾ। ਭਾਜੀ ਉਹਨਾਂ ਨੇ ਪਹਿਲਾਂ ਵੀ ਕੈਂਪ ਲਵਾਏ ਸਾਡੇ ਨਾਲ ਕਾਫੀ ਅਤੇ ਬਹੁਤ ਵੱਡੀ ਗਿਣਤੀ 'ਚ ਨੌਜਵਾਨ ਇਹਨਾਂ ਦਾ ਸਾਥ ਦਿੰਦੇ ਆ ਅਤੇ ਇਸੇ ਤਰ੍ਹਾਂ ਹੀ ਇਹ ਕੰਮ ਸੋਸ਼ਲ ਵਰਕ ਕਰਦੇ ਰਹਿਣ। ਰੱਬ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤਾਂ ਜੋ ਇਹ ਲੋਕ ਭਲਾਈ ਦੇ ਕੰਮ ਕਰਦੇ ਰਹਿਣ।
ਕੈਮਰਾਮੈਨ ਜੋਗਾ ਸਿੰਘ ਦੇ ਨਾਲ ਅਮਨਦੀਪ, Ludhiana TV।